ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ ਜੀ। ਸੋ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਲਈ ਆਪਾਂ ਤਿੰਨ ਗਾਵਾਂ ਦੀ ਵੀਡੀਓ ਲੈ ਕੇ ਆਏ, ਜਿਨ੍ਹਾਂ ਦੇ ਵਿੱਚ ਸਾਹਮਣੇ ਦੋ ਗਾਵਾਂ ਦੇਖ ਰਹੇ ਹੋ, ਇਹ ਗੱਭਣਾਂ ਸੂਣ ਵਾਲੀਆਂ ਨੇਗੀਆਂ ਤੇ ਇੱਕ ਪਿੱਛੇ ਜਿਹੜੀ ਵੈੜ ਗਾਂ ਖੜੀ ਹੈਗੀ ਉਹ ਤਾਜੀ ਸੂਈ ਸਵਾਈ ਹੈ ਬਿਲਕੁਲ, ਉਹਦੇ ਮਗਰ ਵੱਛੀ ਹੈ ਨਾ। ਸੋ ਉਸ ਤੋਂ ਪਹਿਲਾਂ ਬੇਨਤੀ ਹੈ ਕਿ ਜੇਕਰ ਚੈਨਲ ਤੇ ਪਹਿਲੀ ਵਾਰ ਚੈਨਲ ਨੂੰ ਸਬਸਕ੍ਰਾਈਬ ਕਰਕੇ, ਫੋਲੋ ਕਰਕੇ ਘੰਟੀ ਦਾ ਬਟਨ ਦਬਾ ਲਿਓ ਤੇ ਕਿਸੇ ਭਰਾ ਨੇ ਕੋਈ ਮੈਥੋਂ ਵੀਡੀਓ ਬਣਾਉਣੀ ਤਾਂ ਮੇਰਾ ਨੰਬਰ ਨੋਟ ਕਰ ਲਓ ਜੀ, ਤਿਰਾਸੀ ਛੇ ਸੌ ਚਾਰ ਬਾਹਠ ਪੰਜ ਸੌ ਇੱਕ, ਤਿਰਾਸੀ ਛੇ ਸੌ ਚਾਰ ਬਾਹਠ ਪੰਜ ਸੌ ਇੱਕ। ਸੋ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਲਾਜ਼ਮੀ ਕਰਿਓ ਤੇ ਵੀਡੀਓ ਲਾਸਟ ਤੱਕ ਦੇਖਿਓ। ਦੂਜੀ ਗੱਲ ਇਹ ਹੈ ਵੀ ਤੁਸੀਂ ਲਾਂਭੇ ਦਿੰਦੇ ਹੋ ਵੀ ਰੇਟ ਜਿਹੜਾ ਵੀਡੀਓ ਦੇ ਵਿੱਚ ਨਹੀਂ ਕਰਦੇ ਨਾ, ਰੇਟ ਬਾਈ ਤੇ ਵੀਡੀਓ ਦੇ ਵਿੱਚ ਹੀ ਕਰਾ ਦਿਆਂਗੇ। ਦੇਖੋ ਬਾਈ ਦੇ ਵਪਾਰ ਦਾ ਕੰਮ ਹੈ, ਇਹਨਾਂ ਨੂੰ ਰੇਟ ਮਾੜਾ ਮੋਟਾ ਵੱਧ ਘੱਟ ਉੱਚਾ ਨੀਵਾਂ ਕਰਨਾ ਪੈਂਦਾ, ਠੀਕ ਆ। ਸੋ ਤੁਹਾਨੂੰ ਜਿੰਨੇ ਦਾ ਪਸ਼ੂ ਲੱਗਦਾ ਹੋਇਆ, ਜਿਹੜਾ ਨੰਬਰ ਨੰਬਰ ਆਪਾਂ ਬਾਈ ਦਾ ਦਵਾਂਗੇ, ਉਸ ਨੰਬਰ ਤੇ ਸੰਪਰਕ ਲਾਜ਼ਮੀ ਕਰਨਾ ਹੈ। ਤੁਹਾਨੂੰ ਲੱਗੇ ਤੀਹ ਦੀ, ਤੁਹਾਨੂੰ ਲੱਗੇ ਪੰਜਾਹ ਦੀ, ਤੁਹਾਨੂੰ ਲੱਗੇ ਲੱਖ ਦੀ, ਰੇਟ ਬਾਈ ਨੂੰ ਲਾ ਕੇ ਦੇਖੋ ਫੋਨ ਤੇ, ਜਿੱਥੇ ਤੁਹਾਡਾ ਸੌਦਾ ਬਣ ਗਿਆ ਉੱਥੇ ਤੁਹਾਡਾ ਸੌਦਾ ਬਣ ਜੂ, ਖੜ ਜੂਗਾ। ਬਾਕੀ ਕਰਾਉਣਾ ਬਾਈ ਨਾਲ ਗੱਲਬਾਤ, ਲਾਸਟ ਤੱਕ ਵੀਡੀਓ ਜ਼ਰੂਰ ਜੁੜੇ ਰਹੋ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਬਾਈ ਜੀ ਨਾਮ ਤੇ ਐਡਰੈਸ ਬੋਲ ਦਿਓ ਜੀ ਆਪਣਾ।
ਨਾਂ ਬਾਈ ਸੀਰਾ ਸਿੰਘ ਧਾਲੀਵਾਲ, ਪਿੰਡ ਸੰਨਾ ਗੁਲਾਬ ਸਿੰਘ ਆ ਵੀਰੇ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਬਾਈ।
ਹਾਂਜੀ, ਤੇ ਹਾਂ ਨੇੜੇ ਭਦੌੜ।
ਨੇੜੇ ਇੱਧਰ ਭਦੌੜ, ਇੱਧਰ ਭਾਈ ਰੂਪਾ ਨੇੜੇ ਰਹਿ ਜਾਂਦਾ, ਨੈਣੇਵਾਲ ਰਹਿ ਜਾਂਦਾ ਵੀਰੇ।
ਠੀਕ ਆ,
ਮੋਬਾਈਲ ਨੰਬਰ ਅਠਾਨਵੇਂ ਸੱਤ ਵੀਹ ਛਿਹੱਤਰ ਜ਼ੀਰੋ ਬਾਰਾਂ।
ਅਠਾਨਵੇਂ ਸੱਤ ਵੀਹ ਛਿਹੱਤਰ ਜ਼ੀਰੋ ਬਾਰਾਂ ਇਹ ਨੰਬਰ ਆ ਬਾਈ ਦਾ।
ਹਾਂ, ਜੇ ਮੰਨ ਕੇ ਰੇਂਜ ਘੱਟ ਹੁੰਦੀ ਆ ਵੀਰੇ, ਇਹੀ WhatsApp number ਆ, WhatsApp ਕਾਲ ਵੀ ਲਾ ਸਕਦੇ ਹੋ ਜੇ ਨਾ ਲੱਗੇ ਤਾਂ।
ਠੀਕ ਆ ਠੀਕ ਆ ਠੀਕ ਆ। ਦੋ ਗੱਭਣਾਂ ਜਿਵੇਂ, ਇੱਕ ਤਾਂ ਇਹ ਹੋ ਗਈ, ਇੱਕ ਇਹ ਹੋ ਗਈ ਤੇ ਪਿੱਛੇ ਤਾਜੀ ਸੂਈ ਹੋਈ ਨਾ ਵੱਛੀ ਵਾਲੀ ਗਾਂ।
ਉਹ ਕੱਲ ਦੀ ਸੂਈ ਆ ਵੀਰੇ, ਤੇਰਾਂ ਤਰੀਕ ਦੀ।
ਠੀਕ ਆ ਠੀਕ ਆ। ਤੇ ਆਹ ਜੇ ਪਹਿਲੇ ਨੰਬਰ ਤੇ ਗਾਂ ਬਈ, ਇਹਦੀ ਡਿਟੇਲ ਦੱਸ ਪਹਿਲਾਂ ਤਾਂ ਕੀ ਹੈ।
ਇਹ ਵੀਰੇ ਦੂਜਾ ਸੂਆ, ਪਹਿਲਾਂ ਨੇ ਛੱਬੀ ਛੱਬੀ ਪੱਚੀ ਛੱਬੀ ਕਿਲੋ ਦੁੱਧ ਦਿੱਤਾ, ਹਫਤਾ ਪਿਆ ਦਾ ਹਾਲੇ ਵੀਰੇ।
ਹਾਂ ਹੂੰ ਹਜੇ ਹਫਤਾ ਪਿਆ, ਦੁੱਧ ਵਾਲੀ ਨਾੜ ਚੈੱਕ ਕਰ ਲਓ ਪਹਿਲਾਂ ਤਾਂ ਵੀ ਦੁੱਧ ਪੱਚੀ ਛੱਬੀ ਲਈ ਹੈ ਹੀ ਕਿ ਹੈ ਨਹੀਂ। ਇੱਥੋਂ ਚੈੱਕ ਕਰੋ, ਜਿਵੇਂ ਰੱਸੇ ਹੁੰਦੇ ਨਾ ਲਾਸਾਂ, ਉਵੇਂ ਨਾੜਾਂ ਨਹੀਂ ਹੈ ਨਾ। ਤੇ ਬਾਕੀ ਥਣ ਵੀ ਚੈੱਕ ਕਰ ਲਓ, ਚਾਰੇ ਥਣ। ਤੇ ਹਜੇ ਕਿੰਨੇ ਕੁ ਦਿਨ ਦੀ ਸੂਣ ਦੀ ਕੱਚੀ ਪਈ ਬਈ ਹਜੇ?
ਵੀਰੇ ਲੈ ਜੂ ਹਫਤਾ ਤਾਂ ਆਰਾਮ ਨਾਲ ਹੀ, ਹਲੇ ਕੱਚੀ ਆ।
ਹਫਤਾ ਹਜੇ ਹੈ। ਤੋਰ ਦੀ ਫਿਰ ਮਾੜਾ ਆਪਾਂ ਹਫਤੇ ਦੀ ਬਾਈ ਕਹਿੰਦਾ ਹਜੇ ਕੱਚੀ ਆ, ਪੱਚੀ ਛੱਬੀ ਕਿਲੋ ਬਾਈ ਕਹਿੰਦਾ ਪਹਿਲੇ ਸੂਏ ਦੁੱਧ ਕੱਢਿਆ ਵਾ।
ਹਾਂ ਬਈ
ਜਿਹੜੇ ਸਾਰਾ ਗਾਂ ਢਾਂਚਾ ਗਾ, ਵਜਨਾ ਗਾਂ ਦਾ ਨਾ, ਤੇ ਨਾੜਾਂ ਨੂੜਾਂ ਦਾ ਦੁੱਧ ਵਾਲੀਆਂ, ਤੇ ਉਸ ਸਾਰਾ ਦੁੱਧ ਕੱਢਿਆ ਹੀ ਹੋ ਸਕਦਾ ਗਾ ਨਾ। ਬਾਕੀ ਬਾਈ ਦੀ ਖਰੀਦੀ ਵੀ, ਬਾਈ ਦੀ ਘਰ ਦੀ ਤਾਂ ਕੋਈ ਹੈ ਹੀ ਨਹੀਂਗੀ। ਤੇ ਬਾਈ ਫਿਰ ਇਸ ਸਾਲ ਫਿਰ ਇੰਨਾ ਦੁੱਧ ਆਰਾਮ ਵਾਲੀ ਪਾ ਦੂ ਫਿਰ।
ਦੇਊ ਬਾਈ ਚੌਵੀ ਪੱਚੀ ਕਿਲੋ ਵਾਲੀ ਤਾਂ ਹੈਗੀ ਆ ਹੁਣ।
ਹੂੰ ਲੈ ਤੁਹਾਨੂੰ ਨੇੜੇ ਹੋ ਕੇ ਦਿਖਾ ਦੇਣਾ, ਹਜੇ ਢਿੱਲ ਢੁੱਲ ਬਹੁਤ ਪਈ ਆ।
ਬਾਕੀ ਅਗਲਾ ਆਪਦੀ ਆ ਕੇ ਬਾਈ ਨਿਰਖ ਪਰਖ ਲੇ ਹਨਾ।
ਹੂੰ ਹੂੰ ਸਹੀ ਗੱਲ ਆ। ਇੱਥੋਂ ਲੈ ਚੈੱਕ ਕਰ ਲਓ।
ਆਪਾਂ ਤਾਂ ਅਗਲੇ ਨੂੰ ਕਹਿੰਦੇ ਆ ਵੀ ਆਨਲਾਈਨ ਸੌਦਾ ਕਰੋ ਨਾ ਬਈ, ਆਪਦੀ ਆ ਕੇ ਨਿਰਖ ਪਰਖ ਕੇ ਲੈ ਕੇ ਜਾਓ।
ਬਿਲਕੁਲ ਬਿਲਕੁਲ ਬਾਈ, ਹੱਕ ਹੀ ਨਹੀਂ ਬਣਦਾ। ਮੰਨ ਕੇ ਚਲੋ ਜੇ ਸੱਤਰ ਅੱਸੀ ਪਝੱਤਰ ਹਜ਼ਾਰ ਰੁਪਏ ਪਸ਼ੂ ਤੇ ਲਾਉਣਾ ਹੈ, ਠੀਕ ਹੈ, ਤਾਂ ਫਿਰ ਜੇ ਆਪਾਂ ਦੋ ਚਾਰ ਸੌ ਤੇਲ ਬਚਾ ਕੇ ਵਗ ਜਾਂਗੇ, ਉਹਦਾ ਫਾਇਦਾ ਨੁਕਸਾਨ ਵੀ ਕਿੱਡੀ ਗੱਲ ਹੈ ਨਾ।
ਹਾਂ, ਮੁੜ ਕੇ ਫਰਕ ਨਹੀਂ ਪੈਂਦਾ ਬਾਈ, ਆਪਦੀ ਨਿਰਖ ਪਰਖ ਕੇ ਲੈ ਕੇ ਜਾਓ।
ਹਾਂ ਸਹੀ ਗੱਲ ਆ, ਸਹੀ ਗੱਲ, ਬਿਲਕੁਲ ਹੱਕ ਹੀ ਬਣਦਾ ਬਾਈ। ਆਨਲਾਈਨ ਦੇ ਚੱਕਰਾਂ 'ਚ ਨਾ ਪਿਆ ਕਰੋ। ਜਿਵੇਂ ਤੁਹਾਨੂੰ ਆਪਾਂ ਸਾਰੀ ਚੀਜ਼ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ, ਸਿਰਫ ਵੀਡੀਓ ਦਾ ਇੰਨਾ ਕੁ ਮਕਸਦ ਹੋ ਜਾਂਦਾ ਵੀ ਪਸ਼ੂ ਇੱਥੇ ਖੜਾ, ਇਹੋ ਜਿਹਾ ਪਸ਼ੂ ਖੜਾ ਗਾ ਨਾ, ਸੱਤਰ ਅੱਸੀ ਪਰਸੈਂਟ ਤੁਹਾਨੂੰ ਦਿਖਾ ਦਿੰਦੇ ਹੁੰਦੇ ਚੀਜ਼। ਤੇ ਬਾਕੀ ਤੁਸੀਂ ਇੱਥੇ ਗੱਡੀ ਮੋਟਰ ਚੱਕਿਆ ਕਰੋ, ਜਿਹੜਾ ਐਡਰੈਸ ਦਿੱਤਾ ਹੁੰਦਾ ਉੱਥੇ ਆ ਕੇ ਤੁਸੀਂ ਬਾਈ ਦੇ ਪਸ਼ੂ ਜਿਹੜੇ ਹੁੰਦੇ ਆ ਉਹ ਨਿਰਖ ਪਰਖ ਕਰ ਲਿਆ ਕਰੋ ਵੀ ਕਿਹੋ ਜਿਹਾ ਗਾ ਨਾ।
ਤੇ ਬਾਈ ਫਿਰ ਇਹਦਾ ਦੱਸੀ ਫਿਰ ਮੁੱਲ ਲੈਣ ਦੇਣ ਜਾ ਕੇ ਫਿਰ ਹੁਣ ਮੈਨੂੰ।
ਵੀਰੇ ਦਾ ਨੱਬੇ ਹਜ਼ਾਰ ਰੁਪਈਆ।
ਨੱਬੇ ਹਜ਼ਾਰ ਬਾਈ ਨੇ ਮੁੱਲ ਕੀਤਾ। ਇੱਥੋਂ ਨਾੜਾ ਨੂੜਾ ਤੁਸੀਂ ਉੱਧਰ ਫੇਰ ਚੈੱਕ ਕਰ ਲਓ ਨਾ, ਤੇ ਇੱਥੋਂ ਥਣ ਚੈੱਕ ਕਰ ਲਓ।
ਠੰਡੀ ਠੁੰਡੀ ਬਥੇਰੀ ਆ ਬਾਈ,
ਹੂੰ ਪਿੱਛੋਂ ਢਿੱਲ ਦਿਖਾ ਵੀ ਕਿੰਨੀ ਕੁ ਪਈ ਆ।
ਪੂਰੀ ਫੁੱਲ ਆ ਬਾਈ। ਲੈ ਆ ਬਣ ਕੇ ਸੂ ਲੈ,
ਇਹ ਤਾਂ ਗੱਠਾਂ ਵਾਂਗੂ ਜਿਹੜਾ ਹੂੰ ਰਬੜ ਵਾਂਗੂ ਜਿਹੜਾ ਕਹਿੰਦਾ ਵੀ ਲੇਵਾ ਹਜੇ ਤਾਂ ਢਿੱਲਾ ਪਿਆ।
ਰਬੜ ਵਰਗਾ ਲੈ ਵਾਂਗ ਠੰਡੀ ਖੁੰਨੀ ਆ ਲੈ,
ਹੂੰ ਹੂੰ ਸਹੀ ਗੱਲ ਆ, ਸਹੀ ਗੱਲ ਆ।
ਕੱਚੀ ਜ਼ਰੂਰ ਆ ਹਫਤੇ ਦੀ।
ਕਿੰਨਾ ਮੁੱਲ ਕਿਹਾ ਹੈਗਾ?
ਨੱਬੇ ਹਜ਼ਾਰ ਆ ਵੀਰੇ।
ਨੱਬੇ ਹਜ਼ਾਰ ਮੁੱਲ ਆ ਜੀ। ਕੱਦ ਕਾਠ ਵਧੀਆ ਬੈਠ ਦਾ, ਬੇਲ ਵੀ ਠੀਕ ਹੈ, ਨਾ ਤਾਂ ਬਾਹਲੀ ਉੱਚੀ ਹੈ ਤੇ ਨਾ ਬਾਹਲੀ ਛੋਟੀ ਹੈ। ਇਹ ਵਧੀਆ ਜਿੱਡਾ ਕੱਦ ਕਾਠ ਗਾਵਾਂ ਦਾ ਹੋਣਾ ਚਾਹੀਦਾ ਓਡਾ ਕੱਦ ਕਾਠ ਹੈ, ਵਜਨ ਵੀ ਚੰਗਾ ਗਾਂ ਦਾ ਨਾ ਬਾਈ।
ਹਾਂਜੀ,
ਤੇ ਅੱਗੇ ਆ ਗਈ ਦੋ ਨੰਬਰ ਵੈੜ, ਜਿਵੇਂ ਇਹ ਦਰਮਿਆਨੇ ਕੱਦ ਕਾਠ ਦੇ, ਦਰਮਿਆਨੇ ਵਜਨ ਦੇ ਵਿੱਚ, ਦਰਮਿਆਨੀ ਬੇਲ ਦੇ ਵਿੱਚ, ਜਿਵੇਂ ਛੋਟਾ ਬੜਾ ਨਹੀਂ ਘਰਾਂ ਦੇ ਵਿੱਚ ਹੁੰਦੀਆਂ ਉਵੇਂ ਆ ਗਈ ਇਹ। ਲੈ ਕੱਢ ਹੀ ਲਿਆ ਬਈ ਨਾਲ ਦੀ ਨਾਲ। ਕਿਹੜਾ ਸੂਆ ਸੂੰਦੀ ਆ ਬਾਈ ਇਹ?
ਦੂਜਾ ਸੂੰਦੀ ਆ ਵੀਰੇ ਜੀ।
ਦੂਜਾ ਸੂਆ ਸੂੰਦੀ ਹੈ। ਤੇ ਸੂਣ ਦਾ ਲਗਭਗ ਜਾਂ ਸਮਾਂ ਕਿੰਨਾ ਬਾਕੀ ਪਿਆਗਾ?
ਇਹ ਵੀਰੇ ਲੈ ਜੂ ਹਲੇ ਪੰਜ ਤੋਂ ਛੇ ਦਿਨ
ਯਾਨੀ ਪੰਜ ਛੇ ਹਫਤਾ ਮੰਨ ਕੇ ਮੋਟੀ ਭਾਸ਼ਾ ਦੇ ਵਿੱਚ ਵੀ ਹਫਤਾ ਕ ਮੰਨ ਲਓ।
ਲੈ ਵੀ ਸਕਦੀ ਆ। ਹਾਂ ਬਾਈ,
ਕੱਦ ਕਾਠ ਠੀਕ ਆ, ਵਧੀਆ ਕੱਦ ਕਾਠ, ਛੋਟੀ ਵੀ ਹੈ ਨੀ ਗੀ, ਤੇ ਜਿੱਡਾ ਕਾਮ ਘਰਾਂ 'ਚ ਹੁੰਦੀਆਂ ਕਿ ਵਹਿੜਾਂ ਤੇ ਜੱਫਾ ਦੰਦੋਂ ਛਿੱਗੀ ਆ ਬਈ ਹੈ।
ਦੰਦਾਂ ਦੀ ਛਿੱਗੀ ਆ ਬਾਈ। ਹਾਂਜੀ ਹਾਂਜੀ ਹਾਂ,
ਇਹਦਾ ਦੂਜਾ ਸੂਆ ਓਰੀਜਨਲ ਹੈ। ਆਹ ਦੇਖੋ ਜੀ, ਥਾਂ ਥਾਂ ਚੈੱਕ ਕਰ ਲਓ ਤੁਸੀਂ। ਇੱਥੋਂ ਮੈਂ ਤੁਹਾਨੂੰ ਦਿਖਾ ਦੇਣਾ, ਕਵੈਣੀ ਸਾਈਡ ਤੋਂ ਥਾਂ ਚੈੱਕ ਕਰ ਲਓ ਚਾਰੇ ਥਾਂ, ਤੇ ਇੱਥੋਂ ਤੁਸੀਂ ਪਿੱਛੋਂ ਕਰ ਲਓ।
ਬਾਕੀ ਆ ਦੇ ਠੰਡੀ ਠੁੰਡੀ ਪੂਰੀ ਆ ਬਾਈ, ਕਿਵੇਂ ਮਰਜ਼ੀ ਹੱਥ ਹੱਥ ਲਾਈ ਚੱਲ। ਲੈ
ਹਾਂ ਸਹੀ ਗੱਲ ਆ, ਸਹੀ ਗੱਲ ਆ ਬਾਈ। ਤੇ ਇੱਥੋਂ ਤੁਸੀਂ ਵਜਨ ਵੂਜਨ ਗਾਂ ਦਾ ਚੈੱਕ ਕਰ ਲਓ, ਇੱਥੋਂ ਫੇਸ ਕੁਆਲਿਟੀ ਚੈੱਕ ਕਰ ਲਓ। ਮੈਂ ਤੁਹਾਨੂੰ ਪਿੱਛੋਂ ਕੋ ਦਿਖਾਉਣਾ, ਇੱਥੋਂ ਗਾਂ ਦੀ ਬੇਲ ਬੂਲ ਚੈੱਕ ਕਰ ਲਓ ਨਾ। ਕਿੰਨੇ ਕੁ ਦੁੱਧ ਵਾਲੀ ਬਾਈ ਫਿਰ ਇਹ?
ਇਹ ਦੇ ਦੂ ਅਠਾਰਾਂ ਤੋਂ ਵੀਹ ਕਿਲੋ ਬਾਈ।
ਠੀਕ ਹੈ, ਜਾਇਜ਼ ਆ ਵਾਕ ਸਤਾਰਾਂ ਅਠਾਰਾਂ ਕਿਲੋ ਇਹ ਜਿਹੀਆਂ ਗਾਵਾਂ ਨੂੰ ਕੋਈ ਬਾਹਲਾ ਵੀ ਨਹੀਂ ਐਚ ਐਫ ਗਾਵਾਂ ਨੂੰ ਬਾਈ ਹੁੰਦਾਗਾ।
ਹਾਂ ਦੇ ਦਿੰਦਾ ਬਾਈ ਇੰਨਾ ਕੁ ਤਾਂ ਹਨਾ।
ਹੂੰ ਇੰਨਾ ਕੁ ਤਾਂ ਕੋਈ ਬਾਹਲਾ ਨਹੀਂ, ਕਿਉਂਕਿ ਬਾਰਾਂ ਤੇਰਾਂ ਤੋਂ ਚੌਦਾਂ ਹੁਣ ਉਹ ਜਰਸੀਆਂ ਹੀ ਕੱਢ ਦਿੰਦੀਆਂ ਨੇ ਜਾਂ ਛੋਟੀਆਂ ਹੁੰਦੀਆਂ ਨੇਗੀਆਂ। ਇਹਦਾ ਫਿਰ ਵੀ ਐਚ ਐਫ ਆ ਗਈ। ਤੇ ਸਾਨੂੰ ਇੱਥੋਂ ਨਿਗਾਹ ਫੇਰ ਮਰਵਾ ਦੇਣਾਗਾ। ਇਹਦਾ ਬਾਈ ਫਿਰ ਮੁੱਲ ਦੱਸੀ ਜਾਇਜ਼ ਦਾ ਕਿੰਨਾ ਕੁ?
ਇਹਦਾ ਵੀਰੇ ਪਝੱਤਰ ਹਜ਼ਾਰ ਰੁਪਈਆ।
ਇਹਦਾ ਪਝੱਤਰ ਹਜ਼ਾਰ ਹੈ ਫਿਕਸ ਤਾਂ ਕਿਸ ਦਾ ਮੁੱਲ ਨਹੀਂ?
ਹਾਂਜੀ, ਨਾਲ
ਹਾਂ ਠੀਕ ਆ, ਜਿੰਨਾ ਤੁਹਾਨੂੰ ਲੱਗੂਗਾ ਵੀ ਇੰਨਾ ਰੇਟ ਹੈ ਨਾ ਬਾਈ ਨਾਲ ਅਠਾਨਵੇਂ ਸੱਤ ਵੀਹ ਛਿਹੱਤਰ ਜ਼ੀਰੋ ਬਾਰਾਂ ਦੇ ਨੰਬਰ ਤੇ ਲਾ ਕੇ ਦੇਖ ਲਓ। ਜਿਵੇਂ ਆਹ ਗਾਂ ਬਾਈ ਇਹ ਸੂਈ ਵੀ ਆ,
ਵੀਰੇ ਕੱਲ ਸੂਈ ਆ ਤੇਰਾਂ ਤਰੀਕ ਨੂੰ ਸੁਬਾਹ।
ਆਪਾਂ ਚੌਦਾਂ ਤਰੀਕ ਨੂੰ ਸ਼ਾਮ ਨੂੰ ਪੰਜ ਵਜੇ ਵੀਡੀਓ ਬਣਾ ਰਹੇ ਹੈਗੇ, ਪੰਦਰਾਂ ਤਰੀਕ ਨੂੰ ਸਵੇਰੇ ਅਪਲੋਡ ਹੋਊਗੀ ਤੇ ਤੇਰਾਂ ਤਰੀਕ ਨੂੰ ਸੂਈ ਹੈਗੀ। ਜਣ ਦੀ ਸੂਈ ਨੂੰ ਨੂੰ ਚੌਵੀ ਛੱਤੀ ਘੰਟੇ ਹੋਇਆ ਨਾ ਫਿਰ ਤਾਂ ਜੀ ਹਜੇ ਦੂਜਾ ਦਿਨ ਸੂਈ ਨੂੰ ਅੱਜ ਹੋਇਆਗਾ।
ਹਾਂ ਬਾਈ
ਤੇ ਇਸ ਟਾਈਮ ਵੀ ਫਿਰ ਦੁੱਧ ਤੁਸੀਂ ਦੇਖਿਆ ਹੋਊ ਬੋਲਾ ਕਿੰਨਾ ਕੁ ਹੈਗਾ?
ਵੀਰੇ ਇਹਦੇ ਥੱਲੇ ਦੇ ਦਾਂਗੇ ਹੁਣ ਮੰਨ ਕੇ ਚੱਲ ਵੀ ਚੌਦਾਂ ਕਿਲੋ ਬੋਲਾ ਮਿਣ ਕੇ, ਸੁਦੇ ਬੱਚਾ ਮੰਨ ਕੇ ਚੱਲ ਹੈਗਾ ਆਰਾਮ ਨਾਲ ਚੌਦਾਂ ਕਿਲੋ।
ਹਾਂ ਹਾਂ ਬੱਚੇ ਬੱਚੇ ਸਨੀ ਹੋ ਗਈ ਹੂੰ ਤਾਂ ਫਿਰ
ਹਾਂ, ਯਾਨੀ ਕਿ ਜੇ ਆਪਣੇ ਕੋਲ ਦੋ ਤਿੰਨ ਦਿਨ ਖੜ ਗਈ ਵੀਹ ਕਿਲੋ ਦਾ ਆਰਾਮ ਨਾਲ ਵੱਧ ਦੇ ਦਾਂਗੇ। ਕੱਦ ਕੁੱਦ ਬਹੁਤ ਆ ਬਾਈ।
ਚੌਦਾਂ ਤੋਂ ਬਾਈ ਹਜੇ ਬੋਲੂ ਹੀ ਹੈ, ਹਜੇ ਤਾਂ ਖਾਲੀ ਵੀ ਨਹੀਂ ਹੋਈ ਸਮਾਰ ਕੇ। ਲਓ ਦੇ ਕੱਦ ਕਾਠ ਗਾਂ ਦਾ ਬਹੁਤ ਹੈ, ਵਜਨ ਵੀ ਚੰਗਾ ਹੈ। ਲੇਵਾ ਦਿਖਾਓ ਜੀ ਇੱਥੋਂ
ਬਾਕੀ ਜਿਹਦੇ ਨਾਲ ਸੌਦਾ ਆਊ ਬਾਈ, ਕੱਲ ਦੀ ਆਪਾਂ ਵੀਡੀਓ ਦਿਖਾ ਸਕਦੇ ਆ ਅਗਲੇ ਨੂੰ ਜੇਰ ਦੀ ਸਾਰਾ ਕੁਝ
ਜੇਰ ਜੂਦ ਜਿਹੜਾ ਭਰਾ ਖਰੀਦੂ ਉਹਨੂੰ ਬਾਈ ਸਾਰਾ ਸਬੂਤ ਦਿਖਾਊ ਵੀ ਹਾਂ ਜੇਰ ਪਈ ਵੀ, ਥਣ ਪੂਰਾ ਮੋਟਾ, ਨਿਖੜਾ ਮੁੱਠੀ ਵਾਲਾ, ਥੋੜਾ ਬੱਚੇ ਦਾ ਕਰਦੀ ਹੈਗੀ, ਥੋੜੇ ਬੰਦ ਜਿਹੇ ਲੇਵੇ ਦੀ ਹੈ ਨਾ ਬਾਈ।
ਹੈ। ਬੰਦ ਲੇਵੇ ਦੀ ਦੁੱਧ ਨੂੰ ਬਹੁਤ ਖਰੀ ਰਹੂ ਵੀਰੇ।
ਹੂੰ ਇੱਥੇ ਰੁਕ, ਆਹ ਦੇਖੋ ਜੀ ਪਿੱਛੇ ਥੋੜਾ ਲੇਵਾ ਇੱਥੋਂ ਨਿਗਾਹ ਮਾਰ ਲਓ, ਥੋੜੇ ਬੰਦ ਜਿਹੇ ਲੇਵੇ ਦੀ ਹੈਗੀ। ਗਾਂ ਉਹ ਚੰਗੀ ਆ, ਜਿਹੜਾ ਹਾਂ ਗਾਂ ਦਾ ਕੱਦ ਕਾਠ ਹੈਗਾ, ਵਜਨ ਆ ਗਾਂ ਦਾ ਨਾ, ਤੇ ਇਹਨੂੰ ਦੁੱਧ ਕਿੰਨਾ ਕੁ ਲੱਗਾ? ਵੀਹ ਬਾਈ ਤੇਈ ਕਿਲੋ ਦਾ ਰਾਣਾ ਕੱਢ ਦੂ।
ਵੀਹ ਤੋਂ ਬਾਹਰ ਬਾਹਰ ਦੇਣਾ ਬਾਈ।
ਹੂੰ, ਗਾਂ ਢਾਂਚਾ ਨੂੰ ਜਾਂ ਚੰਗਾ ਗਾ।
ਹੁਣ ਵੀ ਚਵਾ ਦਿਆਂਗੇ, ਇੱਕ ਦੋ ਦਿਨ ਆਪਣੇ ਕੋਲੇ ਖੜੀ ਰਹੀ, ਆਪਾਂ ਨੂੰ ਕੋਈ ਬਾਹਲੀ ਤਾਂਗ ਵੀ ਨਹੀਂ ਇਹਦੀ। ਦੁੱਧ ਤੇ ਨਜ਼ਾਰਾ ਆ ਜਾਂਦਾ ਜੇ ਅਗਲੇ ਨੂੰ ਯਾਰ ਚਵਾਵੇ, ਅਗਲੇ ਨੇ ਰੁਪਈਏ ਲਾਉਣੇ ਆ।
ਹੂੰ ਇੱਥੋਂ ਨਿਗਾਹ ਵਾਲੇ ਗਾਂ ਦਾ ਕੱਦ ਘੱਟ ਚੰਗਾ ਬਾਈ ਜੀ, ਬੇਲ ਬੂਲ ਗਾਂ ਦੀ ਚੰਗੀ ਆ। ਮਗਰ ਵੱਛੀ ਆ ਨਾ ਬਾਈ?
ਹਾਂਜੀ ਹਾਂ।
ਵੱਛੀ ਥੋੜੀ ਨਸਲ ਕਿਹੜੀ ਚ ਆ ਗਈ?
ਇਹ ਵੀਰੇ ਉਹਦੇ ਚ ਆ ਗਈ, ਗਿਰ ਦਾ ਕਰਾਸ ਜਿਆਦੇ ਕੰਨ ਜੇ ਮੋੜਦੀ ਆ ਗਿਰ ਜਿਵੇਂ ਕਈ ਵਾਰੀ ਰਹਿੰਦੀ ਰੁੰਦੀ ਨਹੀਂ, ਅਗਲਾ ਟੀਕਾ ਬਾਈ ਭਰਾ ਹੁੰਦਾ ਦੂਜਾ ਕ੍ਰੋਸ ਜਾ।
ਹੂੰ, ਕੰਨ ਜੇ ਮੋੜਦੀ ਹੈ ਵੱਛੀ। ਹਾਂ, ਲਓ ਜੀ, ਦੇਖ ਸਕਦੇ ਹੋ ਨਾੜੂਆ ਦੇਖੋ ਨਾਲ ਆਈ ਤੇ ਗਿਰ ਨਸਲ ਦੀ ਮਗਰ ਵੱਛੀ ਹੈ। ਆਪ ਗਾਂ ਹੈਗੀ ਆ ਪਿਓਰ ਐਚ ਐਫ ਨਸਲ ਦੀ, ਵੱਡੇ ਕੱਦ ਕਾਠ ਵਾਲੀ। ਇੱਥੋਂ ਤੁਹਾਨੂੰ ਫੇਰ ਚੈੱਕ ਕਰ ਲਓ ਤੁਸੀਂ। ਲਓ ਜੀ, ਦੇਖ ਸਕਦੇ ਹੋ ਕਿ ਜਿਵੇਂ ਇਹ ਗਾਂ ਹੋ ਗਈ ਤੇ ਇਹਦਾ ਫਿਰ ਮੁੱਲ ਰਹੇਗਾ ਆਪਣਾ ਬਾਈ ਫਿਰ
ਇਹਦਾ ਵੀਰੇ ਬਿਆਸੀ ਹਜ਼ਾਰ ਰੁਪਈਆ ਮੁੱਲ ਹੈ ਸੂਈ ਵੀ ਦਾ।
ਬਿਆਸੀ ਹਜ਼ਾਰ ਜਮਾਂ ਜਾਇਜ਼ ਆ ਬਾਈ ਨੇ ਮੁੱਲ ਕੀਤਾ। ਜਿਹੜੇ ਹਿਸਾਬ ਨਾਲ ਤੁਸੀਂ ਇੱਥੇ ਆ ਕੇ ਦੇਖੋ ਨਾ, ਗਾਂ ਗਾਂ ਵੱਡੀ ਬਹੁਤ ਆ ਬਈ ਇੱਥੇ ਨਾ, ਤੇ ਬਿਆਸੀ ਹਜ਼ਾਰ ਮੁੱਲ ਕੀਤਾ।
ਹੂੰ
ਬਾਕੀ ਜੋ ਤੁਹਾਡਾ ਵਧੀਆ ਮਾਨਤਾਨ ਹੋ ਜੂ, ਇਹ ਜੀ ਬਿਆਸੀ ਫਿਕਸ ਹੀ ਆ। ਇਹ ਦੋ ਨੰਬਰ ਗਾਂ ਦਾ ਜਾਂ ਪਚੱਤਰ ਹਜ਼ਾਰ ਬਾਈ ਨੇ ਕੀਤਾਗਾ, ਇਹਦਾ ਗਾਂ ਦਾ ਪਹਿਲੀ ਨੰਬਰ ਨੱਬੇ ਹਜ਼ਾਰ।
ਨੱਬੇ ਹਜ਼ਾਰ ਵੀਰੇ।
ਤਿੰਨਾਂ ਗਾਵਾਂ ਜਿਹੜੀ ਵੀ ਤੁਹਾਡੀ ਗਾਂ ਪਸੰਦ ਆਈ ਤੇ ਇੱਥੇ ਆ ਕੇ ਦੇਖ ਕੇ ਨਿਰਖ ਖਰੀਦ ਸਕਦੇ ਹੋਗੇ ਤਸੱਲੀ ਕਰਕੇ। ਸੋ ਧੰਨਵਾਦ ਜੀ, ਸਤਿ ਸ਼੍ਰੀ ਅਕਾਲ, ਮਿਲਦਾ ਕਿਸੇ ਹੋਰ ਵੀਡੀਓ ਦੇ ਨਾਲ।